ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਇੱਕ ਟ੍ਰਿਪਲ ਮਰਡਰ ਹੋਇਆ ਹੈ, ਜਿਸ ਦੇ ਵਿੱਚ ਦੋ ਨੌਜਵਾਨ ਤੇ ਇੱਕ ਲੜਕੀ ਦੀ ਬੁਰੀ ਤਰ੍ਹਾਂ ਮੌਤ ਹੋਈ ਹੈ। ਦਰਅਸਲ ਇਹਨਾਂ ਤਿੰਨਾਂ ਨੌਜਵਾਨਾਂ ਤੇ ਜੋ ਹੈ ਉਹ ਫਾਇਰਿੰਗ ਕੀਤੀ ਜਾਂਦੀ ਹੈ। ਪੰਚਕੁਲਾ ਤੋਂ ਪੂਰੀ ਘਟਨਾ ਸਾਹਮਣੇ ਆਈ ਹੈ, ਜਿੱਥੇ ਜਨਮ ਦਿਨ ਦੀ ਪਾਰਟੀ ਮਨਾਉਣ ਦੇ ਲਈ ਨੌਜਵਾਨ ਦਿੱਲੀ ਤੋਂ ਆਏ ਸੀ ਤੇ ਇੱਕ ਰੈਸਟੋਰੈਂਟ ਦੇ ਵਿੱਚ ਜਨਮ ਦਿਨ ਪਾਰਟੀ ਮਨਾਉਣ ਦੇ ਲਈ ਰੁਕੇ ਹੋਏ ਸੀ, ਪਰ ਇੱਕ ਕਾਰ ਦੇ ਵਿੱਚ ਅਣਪਛਾਤੇ ਆਉਂਦੇ ਨੇ ਤੇ ਤਾਬੜਤੋੜ ਗੋਲੀਆਂ ਚਲਾਉਂਦੇ ਨੇ ਤੇ ਜਿਸ ਤੋਂ ਬਾਅਦ ਇਹਨਾਂ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ, ਜਿਸ ਕਰਕੇ ਇਹ ਟ੍ਰਿਪਲ ਮਰਡਰ ਕੀਤਾ ਗਿਆ ਹੈ। ਸਲਤਨਤ ਰੈਸਟੋਰੈਂਟ ਹੈ ਜੋ, ਉੱਥੇ ਇਹ ਨੌਜਵਾਨ ਰੁਕੇ ਹੋਏ ਸੀ। ਇੱਕ ਕੁੜੀ ਸੀ ਨਾਲ, ਇਸਦੇ ਦੋ ਲੜਕੇ ਸੀ, ਜਿਹੜੇ ਕਿ ਜਨਮ ਦਿਨ ਦੀ ਪਾਰਟੀ ਮਨਾਉਣ ਦੇ ਲਈ ਦਿੱਲੀ ਤੋਂ ਆਏ ਹੁੰਦੇ ਨੇ। ਜਦੋਂ ਰੁਕੇ ਹੋਏ ਹੁੰਦੇ ਨੇ ਤਾਂ ਅਚਾਨਕ ਜਿਹੜੀ ਹੈ ਇਹਨਾਂ ਤੇ ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਤਾਂ ਜਿਸ ਤੋਂ ਬਾਅਦ ਇਹਨਾਂ ਤਿੰਨਾਂ ਦੀ ਮੌਕੇ ਤੇ ਮੌਤ ਹੁੰਦੀ ਹੈ। ਤਿੰਨਾਂ ਦੀਆਂ ਦੇਹਾਂ ਜਿਹੜੀਆਂ ਨੇ ਉਹ ਮੋਰਚਰੀ ਦੇ ਵਿੱਚ ਰਖਵਾ ਦਿੱਤੀਆਂ ਗਈਆਂ ਨੇ। ਤੇ ਉਹ ਵੀ ਦੱਸ ਦਈਏ ਕਿ ਪੁਰਾਣੀ ਰੰਜਿਸ਼ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ ਕਿ ਪੁਰਾਣੀ ਰੰਜਿਸ਼ ਦੇ ਕਰਕੇ ਜਿਹੜਾ ਇਹਨਾਂ ਨੂੰ ਮੌਕੇ ਤੇ ਮਾਰਿਆ ਗਿਆ, ਇਹਨਾਂ ਦਾ ਕਤਲ ਕੀਤਾ ਗਿਆ। 20 ਸਾਲ ਦੀ ਕੁੜੀ ਸੀ ਜਿਸ ਦੀ ਮੌਕੇ ਤੇ ਜਿਹੜੀ ਮੌਤ ਹੋਈ ਹੈ। ਅਗਰ ਨੌਜਵਾਨਾਂ ਦੀ ਗੱਲ ਕਰੀਏ, ਉਹਨਾਂ ਦੀ ਵੀ ਉਮਰ ਜਿਹੜੀ ਹੈ 20 ਤੋਂ 25 ਦੇ ਵਿਚਾਲੇ ਦੀ ਦੱਸੀ ਜਾ ਰਹੀ ਹੈ। ਤੇ ਜਿੱਥੇ ਇਹ ਤਿੰਨੇ ਜਿਹੜੇ ਨੇ, ਜਿਸ ਦੇ ਵਿੱਚ ਦੋ ਲੜਕੇ ਤੇ ਇੱਕ ਲੜਕੀ ਜੋ ਹੈ ਬੁਰੀ ਤਰ੍ਹਾਂ ਗੋਲੀਆਂ ਦਾ ਸ਼ਿਕਾਰ ਹੋਏ ਨੇ ਤੇ ਜਿਸ ਤੋਂ ਬਾਅਦ ਤਿੰਨਾਂ ਨੇ ਮੌਕੇ ਤੇ ਦਮ ਤੋੜ ਦਿੱਤਾ ਹੈ। ਪੰਚਕੁਲਾ ਤੋਂ ਵੱਡੀ ਘਟਨਾ ਜਿਹੜੀ ਸਾਹਮਣੇ ਆਈ ਹੈ, ਟ੍ਰਿਪਲ ਮਰਡਰ ਜਿਹੜਾ ਕਿਸ ਤਰੀਕੇ ਦੇ ਨਾਲ ਕੀਤਾ ਗਿਆ ਹੈ। ਕਾਰ ਦੇ ਵਿੱਚ ਤਿੰਨੇ ਅਣਪਛਾਤੇ ਬੇਖੌਫ ਹੋ ਕੇ ਜਿਹੜੀਆਂ ਤਾਬੜਤੋੜ ਗੋਲੀਆਂ ਚਲਾ ਦਿੰਦੇ ਨੇ, ਇੱਕ ਤੋਂ ਬਾਅਦ ਇੱਕ ਫਾਇਰਿੰਗ ਹੁੰਦੀ ਹੈ ਤੇ ਜਿਸ ਤੋਂ ਬਾਅਦ ਇਹ ਹਮਲਾਵਰ ਫਰਾਰ ਹੋ ਜਾਂਦੇ ਨੇ। ਤਾਂ ਜਿਸ ਤੋਂ ਬਾਅਦ ਇਹ ਤਿੰਨੇ ਜਿਹੜੇ ਨੇ ਜਿਨ੍ਹਾਂ ਦੀ ਮੌਕੇ ਤੇ ਮੌਤ ਹੋਈ ਹੈ। ਇੱਕ ਵੱਡੀ ਤੇ ਮੰਦਭਾਗੀ ਘਟਨਾ ਜਿਹੜੀ ਹੈ ਪੰਚਕੁਲਾ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਜਾਣਕਾਰੀ ਇਸ ਕੇਸ ਦੇ ਵਿੱਚ ਇਹ ਵੀ ਮਿਲੀ ਹੈ ਕਿ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ ਜੀਰਕਪੁਰ ਦਾ ਰਹਿਣ ਵਾਲਾ ਉਹ ਮੁੰਡਾ ਸੀ, ਜਿਸ ਦਾ ਜਨਮ ਦਿਨ ਜਿਹੜਾ ਪੰਜੋੜ ਸਥਿਤ ਹੋਟਲ ਦੇ ਵਿੱਚ ਰੱਖਿਆ ਹੋਇਆ ਸੀ। ਪਾਰਟੀ ਜਿਹੜੀ ਰੱਖੀ ਹੋਈ ਸੀ, 8-10 ਦੋਸਤਾਂ ਨੂੰ ਉਸਨੇ ਬੁਲਾਇਆ ਹੋਇਆ ਸੀ, ਜਿਸ ਦੇ ਵਿੱਚ ਇਸ ਹੋਟਲ ਦੇ ਅੰਦਰ ਹੀ ਬਰਥਡੇ ਪਾਰਟੀ ਚੱਲ ਰਹੀ ਹੁੰਦੀ ਹੈ, ਪਰ ਅਚਾਨਕ ਪਾਰਕਿੰਗ ਦੇ ਵਿੱਚ ਤਾਬੜਤੋੜ ਗੋਲੀਆਂ ਚੱਲਦੀਆਂ ਨੇ, 15-16 ਰਾਊਂਡ ਜਿਹੜੇ ਫਾਇਰਿੰਗ ਕੀਤੀ ਜਾਂਦੀ ਹੈ। ਇਸ 20 ਸਾਲ ਦੀ ਕੁੜੀ ਦੀ ਤਸਵੀਰ ਦੇਖ ਸਕਦੇ ਹੋ, ਮੁੰਡੇ ਦੀ ਤਸਵੀਰ ਦੇਖ ਸਕਦੇ ਹੋ, ਇਹ ਇਕੱਠੇ ਜਿਹੜੇ ਰੁਕੇ ਹੋਏ ਹੁੰਦੇ ਨੇ ਤੇ ਜਿੱਥੇ ਪਾਰਕਿੰਗ ਦੇ ਦੌਰਾਨ ਇਹ ਗੱਡੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਫਾਇਰਿੰਗ ਜਿਹੜੀ ਹੋਈ ਹੈ, ਸਕਾਰਪੀਓ ਕਾਰ ਦੇ ਵਿੱਚ ਇਹ ਬੈਠੇ ਹੋਏ ਹੁੰਦੇ ਨੇ ਦੋਸਤ, ਕਿ ਅਚਾਨਕ ਹਮਲਾਵਰ ਜਿਹੜੇ ਆਉਂਦੇ ਨੇ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੰਦੇ ਨੇ ਤੇ ਜਿਸ ਤੋਂ ਬਾਅਦ 7-8 ਗੋਲੀਆਂ ਜਿਹੜੀਆਂ ਚਲਾ ਕੇ ਮਾਰ ਸੁੱਟਦੇ ਨੇ ਤੇ ਤਿੰਨ ਲੋਕਾਂ ਦੀ ਹੱਤਿਆ ਦੀ ਜਦੋਂ ਹੀ ਸੂਚਨਾ ਪੁਲਿਸ ਨੂੰ ਮਿਲਦੀ ਹੈ ਤਾਂ ਪੁਲਿਸ ਵੀ ਆ ਕੇ ਕਾਰਵਾਈ ਸ਼ੁਰੂ ਕਰ ਦਿੰਦੀ ਹੈ। ਇਹ ਤਸਵੀਰਾਂ ਦੇਖ ਸਕਦੇ ਹੋ, 20 ਸਾਲ ਦੀ ਇਹ ਕੁੜੀ ਸੀ, ਇਹ ਮੁੰਡਾ ਸੀ, ਮਾਮਾ ਭਾਂਜਾ ਦੱਸੇ ਜਾ ਰਹੇ ਨੇ ਜਿਹੜੇ ਨਾਲ ਮੌਜੂਦ ਹੁੰਦੇ ਨੇ। ਇਹਨਾਂ ਨੂੰ ਦਰਦਨਾਕ ਤਰੀਕੇ ਦੇ ਨਾਲ ਮੌਤ ਦਿੱਤੀ ਗਈ ਸੀ। ਹਾਲਾਂਕਿ ਕਿਸੇ ਦੇ ਆਪਣੇ ਦੋਸਤ ਦੇ ਜਨਮ ਦਿਨ ਤੇ ਆਏ ਸੀ, ਪਰ ਇਹਨਾਂ ਦਾ ਮਰਨ ਦਿਨ ਬਣ ਜਾਂਦਾ ਹੈ ਜਦੋਂ ਇਹ ਵਿਅਕਤੀ ਜਿਹੜੇ ਨੇ ਪੁਰਾਣੀ ਰੰਜਿਸ਼ ਦੇ ਕਰਕੇ ਜਿਹੜੇ ਤਾਬੜਤੋੜ ਇਹਨਾਂ ਤੇ ਗੋਲੀਆਂ ਚਲਾ ਦਿੰਦੇ ਨੇ। ਫਾਇਰਿੰਗ ਦੀਆਂ ਤਸਵੀਰਾਂ ਦੇਖ ਸਕਦੇ ਹੋ, ਇਸ ਕੁੜੀ ਦੀ ਤਸਵੀਰ ਦੇਖ ਸਕਦੇ ਹੋ, 20 ਸਾਲ ਦੀ ਮਹਿਜ਼ ਉਮਰ ਦੇ ਵਿੱਚ ਕਤਲ ਜਿਹੜਾ ਇਸ ਕੁੜੀ ਦਾ ਕਰ ਦਿੱਤਾ ਗਿਆ। ਇਸ ਨੌਜਵਾਨ ਮੁੰਡੇ ਨੂੰ ਤੁਸੀਂ ਦੇਖ ਸਕਦੇ ਹੋ ਜੋ ਅੱਜ ਇਹ ਤਿੰਨੋਂ ਜਣੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਨੇ, ਕਹਿ ਸਕਦੇ ਆ ਇਹਨਾਂ ਨੂੰ ਦੁਨੀਆ ਤੋਂ ਮਿਟਾ ਦਿੱਤਾ ਗਿਆ।
ਪੁਲਿਸ ਕੀ ਕਹਿ ਰਹੀ ਹੈ, ਉਹ ਵੀ ਸੁਣਾ ਦਿੰਦੇ ਹਾਂ।
ਕੀ ਮਾਮਲਾ ਸੀ ਜਿਹੜਾ ਹੁਣ ਤੁਸੀਂ ਆਏ ਇੱਥੇ, ਜਿਹੜੇ ਦੋ ਮੁੰਡੇ ਇੱਕ ਕੁੜੀ ਦੀ ਮੌਤ ਹੋ ਗਈ ਹੈ?
भाई, तीन लड़के आओ वाइट ईटीओस गाड़ी में। सब हम बाहर पार्किंग में घर जाने लगे थे, पार्टी में आए थे, उन्होंने आते हुए तपड़ गोलियां चलाई थी। अभी ये नहीं पता कौन थे कौन नहीं थे।
तो ਉਹ ਪਛਾਣ ਕਿਸ ਨਾਮ ਤੋਂ ਹੋਈ ਹੈ, ਕੌਣ ਕੌਣ ਹੈ, ਕਿਉਂ ਲੈ ਕੇ ਆਏ ਨੇ?
वो एक विक्की था लड़का, उसकी डेथ हुई, एक लड़की है, दोनों नाम नहीं पता। विक्की लड़का था मेन, उसकी 8-9 गोलियां लगी।
ਕੋਈ ਪੁਰਾਣੀ ਦੁਸ਼ਮਣੀ ਕੋਈ ਸਾਹਮਣੇ ਆਈ ਹੈ?
अभी कुछ नहीं पता।
तो वो जो साथ में लड़का लड़की थे वो कौन थे? यानी
वो उसका एक भांजा था और एक वैसी फ्रेंड थी साथ।
तो ये सभी दिल्ली के रहने वाले हैं कुछ?
हाँ, दिल्ली के थे। लड़की हिसार की है, दो लड़के दिल्ली के।